ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਐ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਐ ਨੀ ਤੇਰੇ ਦਰ ਤੇ।
ਕਿਆ ਬਾਤ ਹੈ, ਵਾਕਿਆ ਹੀ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਵਾਕਿਆ ਅਸੀਂ ਚਮਕੀਲੇ ਬਾਈ ਨਾਲ ਹੀ ਗੱਲ ਕਰਦੇ ਪਏ ਹਾਂ।
ਮੈਨੂੰ ਅਸਲ ਵਿੱਚ ਗਾਉਣ ਦਾ, ਮੈਂ ਕਹਿ ਸਕਦਾ ਵਾਂ ਵੀ ਆਪਾਂ ਫੁਕਰੀ ਨਹੀਂ ਮਾਰ ਸਕਦੇ, ਗਾਉਣ ਦਾ ਸ਼ੌਂਕ ਨਹੀਂ ਵੀ ਮੈਂ ਚਮਕੀਲੇ ਨੂੰ ਗਾਉਣਾ, ਕਿਉਂਕਿ ਮੈਨੂੰ ਇਹ ਮੈਂ ਕੱਲਾ ਕੱਲਾ ਹੈਗਾ ਵਾਂ, ਐਵੇਂ ਕੱਲ ਨੂੰ ਉਹਨਾਂ ਦੇ ਕਰਕੇ ਮੇਰੀ ਵੀ ਐਵੇਂ ਹਨਾ ਐਵੇਂ ਜਾਨ ਨੂੰ ਕੋਈ ਖਤਰਾ ਬਣੇ ਕੁਛ ਵੀ।
ਅੱਛਾ।
ਆ ਰੱਬ ਜੇ ਨਾ ਮਾਰੇ ਨਹੀਂ ਉਹ ਬੰਦਾ ਮਰਦਾ, ਕਹਿੰਦੇ ਆ ਸ਼ਰੀਕ ਤੈਨੂੰ ਫੇਰ ਮਾਰਨਾ, ਰੱਬ ਨੇ ਜੇ ਚਾਹਿਆ ਨੀ ਮੈਂ ਫੇਰ ਆ ਜਾਊਂ, ਚਮਕੀਲੇ ਵਾਂਗੂ ਨਹੀਂ ਉਹ ਮੈਂ ਹਿੰਮਤ ਹਾਰਦਾ।
ਮੇਰੇ ਗੀਤ ਵੈਸੇ 10 ਤੋਂ ਪਲੱਸ ਆ, ਪੰਜ ਕੁ ਮੇਰੇ ਜਿਹੜੇ ਆ ਉਹ ਬਣੇ ਪਏ ਗਾਣੇ, ਥੋੜੇ ਦਿਨਾਂ ਨੂੰ ਆਪਾਂ ਰਿਲੀਜ਼ ਕਰਾਂਗੇ। ਤੇ ਅਖਾੜੇ, ਹਾਂਜੀ, ਅਖਾੜੇ ਮੇਰੇ ਲੱਗ ਰਹੇ ਆ।
ਅਖਾੜੇ ਮਿਲਦੇ, ਪ੍ਰੋਗਰਾਮ ਮਿਲਦੇ?
ਮੰਨ ਕੇ ਚੱਲੋ ਕਿ ਐਤਕੀ ਬਹੁਤ ਵਧੀਆ ਸੀਜ਼ਨ ਲੱਗਾ ਵੀ ਜਿੰਨੇ ਕੁ ਜੋਗੇ ਕਿ 15 ਐਸੇ ਸਾਲ 'ਚ ਹੀ ਮੈਂ ਆਇਆ ਇੰਡਸਟਰੀ ਅਖਾੜਿਆਂ 'ਚ, ਪਿਛਲੇ ਸਾਲ ਮੈਂ ਨਹੀਂ ਲਾਏ ਤੇ ਵਧੀਆ 15 ਤੋਂ 16 ਮੇਰੇ ਪ੍ਰੋਗਰਾਮ ਲੱਗ ਗਏ, ਮੈਨੂੰ ਇੰਨੀ ਬਹੁਤ ਖੁਸ਼ੀ ਹੈ।
ਇੱਕ ਕੰਮ ਹੋਰ ਹੁੰਦਾ ਕਿ ਮੈਂ ਆਪਣਾ ਕੰਮ ਨਹੀਂ ਛੱਡਣਾ, ਭਾਵੇਂ ਚੜ੍ਹਾਈ ਜਿੰਨੀ ਮਰਜ਼ੀ ਹੋਏ। ਕਈ ਵਾਰੀ ਸੋਚ ਹੁੰਦੀ ਹੈ ਕਿ ਮੈਂ ਕੰਮ ਨਹੀਂ ਛੱਡ ਸਕਦਾ, ਹਨਾ, ਜਿਸ 'ਚ ਮੈਂ ਸ਼ੁਰੂਆਤ ਕੀਤੀ ਹੈ।
ਜੀ ਗੱਲ ਇਹ ਇੱਥੋਂ, ਹਾਂਜੀ, ਇੱਥੋਂ ਮੈਂ ਚੱਲਿਆ ਸੀ, ਇਹ ਮੈਂ ਕਰਦਾ ਰਹੂੰਗਾ।
ਹਾਂ, ਸੁਪਨਾ ਕੀ ਹੈ?
ਸੁਪਨਾ ਮੇਰਾ ਇਹ ਹੈ ਕਿ ਉਸਤਾਦ ਕੇਸਰ ਸਿੰਘ ਟਿੱਕੀ ਦੱਸਦੇ ਕਿ ਉਹਨਾਂ ਮੇਰੀ ਮਦਦ ਬਹੁਤ ਕੀਤੀ ਹੈ, ਕਿਉਂਕਿ ਜੇ ਅਗਰ ਉਹਨਾਂ ਮੈਨੂੰ ਗਾਉਣਾ ਸਿਖਾਇਆ ਤੇ ਦੁਨੀਆ ਫੇਰ ਹੀ ਮੇਰੇ ਮਗਰ ਆ।
ਹੂੰ
ਗਲੇ ਮੇਰੇ ਨੂੰ ਕਾਮਯਾਬ ਕੀਤਾ, ਮੈਨੂੰ ਗਾਉਣ ਦਾ ਫੇਰ ਤਾਂ ਹੀ ਤੇ ਦੁਨੀਆ ਪਸੰਦ ਕਰਦੀ ਹੈ। ਜੇ ਮੇਰੇ ਵਿੱਚ ਕੋਈ ਕਲਾ ਤੇ ਫੇਰ ਹੀ ਪਸੰਦ ਕਰਦੀ, ਉਦਾਂ ਕੌਣ ਕਹਿੰਦਾ।
ਹੂੰ ਹੂੰ ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ ਹੈ, ਕੋਈ ਸਮਾਂ ਸੀ ਜਦੋਂ ਦੁਨੀਆ ਭਰ ਦੇ ਵਿੱਚ ਅਮਰ ਸਿੰਘ ਚਮਕੀਲੇ ਦਾ ਨਾਮ ਗੂੰਜਦਾ ਸੀ, ਉਹਦੀ ਆਵਾਜ਼ ਗੂੰਜਦੀ ਸੀ। ਹਰ ਪਿੰਡ ਨੂੰ, ਹਰ ਸ਼ਹਿਰ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਸੀ ਕਿ ਕਦੋਂ ਅਮਰ ਸਿੰਘ ਚਮਕੀਲਾ ਸਾਡੇ ਪਿੰਡ ਆਏਗਾ, ਸਾਡੇ ਸ਼ਹਿਰ ਆਏਗਾ ਤਾਂ ਅਸੀਂ ਉਹਦੀ ਆਵਾਜ਼ ਸੁਣਾਂਗੇ। 1988 ਦੇ ਵਿੱਚ ਅਮਰ ਸਿੰਘ ਚਮਕੀਲੇ ਦੀ ਮੌਤ ਹੋ ਜਾਂਦੀ ਹੈ, ਪਰ ਉਸ ਤੋਂ ਬਾਅਦ ਵੀ ਲੋਕਾਂ ਦੇ ਮਹਿਜ ਵਿੱਚ, ਲੋਕਾਂ ਦੀਆਂ ਯਾਦਾਂ ਵਿੱਚ ਚਮਕੀਲਾ ਹਮੇਸ਼ਾ ਜ਼ਿੰਦਾ ਰਹਿੰਦਾ ਪਿਆ। ਵੱਖ-ਵੱਖ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਅੱਜ ਇੱਕ ਐਸੇ ਨੌਜਵਾਨ ਕੋਲ ਪਹੁੰਚੇ ਹਾਂ ਜਿਹੜਾ ਹੂਬਹੂ ਅਮਰ ਸਿੰਘ ਚਮਕੀਲੇ ਵਾਂਗ ਦਿਖਦਾ ਹੈ, ਉਹਦੇ ਵਾਂਗੀ ਬੋਲਦਾ ਹੈ, ਉਹਦੇ ਵਰਗੀ ਆਵਾਜ਼ ਹੈ, ਉਹਦੇ ਵਰਗੇ ਹੀ ਗੀਤ ਨੇ। ਸਾਡੇ ਨਾਲ ਪ੍ਰਭ ਚਮਕੀਲਾ ਮੌਜੂਦ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਹੋ?
ਹਾਂਜੀ, ਵਧੀਆ ਜੀ।
ਅੱਛਾ, ਜਦੋਂ ਸੋਸ਼ਲ ਮੀਡੀਆ ਤੇ ਕੁਝ ਤੁਹਾਡੀਆਂ ਪੋਸਟਾਂ ਵੇਖੀਆਂ ਸੀ ਤੇ ਮਿਲਣਾ ਚਾਹਿਆ ਸੀ ਤੁਹਾਨੂੰ ਕਿ ਤੁਹਾਨੂੰ ਮਿਲ ਕੇ ਤੇ ਆਈਏ। ਅਮਰ ਸਿੰਘ ਚਮਕੀਲੇ ਨੂੰ ਅਸੀਂ ਨਹੀਂ ਮਿਲ ਸਕੇ, ਛੋਟੇ ਸੀ, ਪਰ ਤੁਹਾਨੂੰ ਮਿਲ ਕੇ ਸਾਨੂੰ ਉਸ ਤਰ੍ਹਾਂ ਦੀ ਛਵੀ ਨਜ਼ਰ ਆਉਂਦੀ ਹੈ ਕਿ ਤੁਸੀਂ ਵਾਕਿਆ ਹੀ ਉਹਨਾਂ ਵਰਗੀ ਆਵਾਜ਼ ਤੁਹਾਡੀ, ਉਹਨਾਂ ਵਰਗਾ ਹੂਬਹੂ ਹੁਲੀਆ ਵਾ ਤੁਹਾਡਾ, ਲੱਗਦਾ ਕਿ ਜਿਸ ਤਰ੍ਹਾਂ ਚਮਕੀਲਾ ਖੁਦ ਹੀ ਖਲੋਤਾ ਇੱਥੇ, ਹਨਾ?
ਸਭ ਤੋਂ ਪਹਿਲਾਂ ਜੀ ਇਸ ਚੈਨਲ ਨੂੰ ਦੇਖ ਰਹੇ ਸਾਰੇ ਮੇਰੇ ਮਿੱਤਰ ਪਿਆਰੇ ਔਰ ਮੇਰੇ ਭੈਣਾਂ, ਮੇਰੇ ਭਰਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਨਾਲ ਮੈਂ ਰੋਟੀ ਜੋਗਾ ਹੋਇਆ।
ਬਿਲਕੁਲ ਬਿਲਕੁਲ, ਰੋਟੀ ਜੋਗੇ ਹੋ ਗਏ, ਸਹੀ ਗੱਲ ਹੈ। ਅੱਛਾ, ਮੈਂ ਚਾਹਾਂਗਾ ਸਭ ਤੋਂ ਪਹਿਲੇ ਨਾ ਆਪਣੀ ਆਵਾਜ਼ ਦਾ ਇੱਕ ਸ਼ਾਨਦਾਰ ਨਮੂਨਾ ਜਾਂ ਆਪਣੇ ਦਰਸ਼ਕਾਂ ਨੂੰ ਦਿਖਾਓ। ਜਿਸ ਤਰ੍ਹਾਂ ਮੈਂ ਤਾਰੀਫ ਕੀਤੀ ਹੈ, ਉਹਨਾਂ ਦਰਸ਼ਕਾਂ ਨੂੰ ਪਤਾ ਲੱਗ ਜਾਏ ਕਿ ਵਾਕਿਆ ਹੀ ਉਹ ਗੱਲਬਾਤ ਹੈਗੀ ਹੈ।
ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਐ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਐ ਨੀ ਤੇਰੇ ਦਰ ਤੇ।
ਕਿਆ ਬਾਤ ਹੈ, ਵਾਕਿਆ ਹੀ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਵਾਕਿਆ ਅਸੀਂ ਚਮਕੀਲੇ ਬਾਈ ਨਾਲ ਹੀ ਗੱਲ ਕਰਦੇ ਪਏ ਹਾਂ। ਅੱਛਾ, ਗਾਇਕੀ ਦਾ ਸ਼ੌਂਕ ਕਿਸ ਤਰ੍ਹਾਂ ਪਿਆ, ਕਿਸ ਤਰੀਕੇ ਨਾਲ ਗਾਇਕੀ ਸ਼ੁਰੂ ਕੀਤੀ ਸੀ ਤੇ ਸਮਾਂ ਕਿੰਨਾ ਹੋ ਚੁੱਕਿਆ ਗਾਇਕੀ ਦੇ ਵਿੱਚ?
ਸਭ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਜੀ ਚਮਕੀਲਾ ਜੀ ਦੇ ਬਹੁਤ ਤਕੜੇ ਫੈਨ ਸੀ।
ਜੀ।
ਉਹ ਮੋਬਾਈਲ ਤੋਂ ਉਹਨਾਂ ਦੇ ਗਾਣੇ ਦੇਖ ਰਹੇ ਸੀ, ਮੇਰੇ ਫੋਨ ਤੋਂ ਦੇਖ ਰਹੇ ਸੀ।
ਹਾਂ ਹਾਂ।
ਤਾਂ ਜਦੋਂ ਉਹਨਾਂ ਨੇ ਗਾਣੇ ਦੇਖ ਲਏ ਕਿ ਕਿਉਂਕਿ ਮੈਂ ਨਵੇਂ ਯੂਥ ਚੋਂ ਆ ਜਾਂ ਅੱਜ ਦੇ ਮੁੰਡਿਆਂ ਚੋਂ, ਚਮਕੀਲੇ ਨੂੰ ਪੁਰਾਣੇ ਲੋਕ ਬਹੁਤ ਪਸੰਦ ਕਰਦੇ ਸੀ ਔਰ ਫਿਲਮ ਕਰਕੇ ਹੁਣ ਜ਼ਿਆਦਾ ਮੁੰਡਿਆਂ 'ਚ ਵੀ ਕਰੇਜ ਆ ਗਿਆ।
ਬਿਲਕੁਲ।
ਉਦੋਂ ਫਿਲਮ ਨਹੀਂ ਸੀ ਬਣੀ, ਸੌਰੀ ਆਈ ਨਹੀਂ, ਬਣ ਰਹੀ ਸੀ।
ਜੀ।
ਤੇ ਉਹ 'ਚ ਉਸਤਾਦ ਕੇਸਰ ਸਿੰਘ ਟਿੱਕੀ ਜੀ, ਜਿਨ੍ਹਾਂ ਦੀ ਬਦੌਲਤ ਅੱਜ ਇਸ ਲਈ ਸਹਿਯੋਗ ਮੈਂ ਹੋਇਆ, ਮੈਨੂੰ ਗਾਉਣਾ ਸਿਖਾਇਆ ਉਹਨਾਂ ਨੇ। ਔਰ ਜੋ ਵੀ ਜਿੱਦਾਂ ਜਿੱਦਾਂ ਕਿ ਉਹਨਾਂ ਨੂੰ ਬਰੀਕੀਆਂ ਅਮਰ ਸਿੰਘ ਚਮਕੀਲਾ ਜੀ ਨੂੰ ਦੱਸੀਆਂ, ਜਿਵੇਂ ਕਿ ਲੈਂਗੁਏਜ ਦੀ ਮੇਨ ਗੱਲ ਠੋਸ ਪੰਜਾਬੀ ਦੀ, ਉਹ ਉਹਨਾਂ ਨੇ ਮੇਰੀ ਸਹੀ ਕਰਵਾਈ। ਤੇ ਦੱਸਦੇ ਹੁੰਦੇ ਸੀ ਕਿ ਅਮਰ ਸਿੰਘ ਚਮਕੀਲਾ ਜੀ ਦੀ ਵੀ ਜਿਹੜੀ ਠੋਸ ਪੰਜਾਬੀ ਨਹੀਂ ਸੀ, ਉਹਨਾਂ ਨੇ, ਕਿਉਂਕਿ ਉਹ ਕਲਾਕਾਰਾਂ ਦੇ ਨਾਲ ਉਹਨਾਂ ਨੂੰ ਰਹੇ ਸੀ, ਉਹਨਾਂ ਨੂੰ ਹਰ ਇੱਕ ਘੁੰਡੀ ਦਾ ਪਤਾ ਸੀ। ਤੇ ਉਹਨਾਂ ਦੇ ਸਹਿਯੋਗ ਨਾਲ ਤੇ ਇਸ ਲੈਵਲ ਤੇ ਆਇਆ ਮੈਂ। ਤੇ ਉਸ ਤੋਂ ਬਾਅਦ ਕਾਫੀ ਇੰਟਰਵਿਊ ਵੀ ਮੇਰੀਆਂ ਆਈਆਂ। ਸਭ ਤੋਂ ਪਹਿਲੀ ਇੰਟਰਵਿਊ ਜਿਹੜੀ ਆ ਇਸੇ ਫਾਰਮ ਤੇ, ਇਹ ਮੇਰੇ ਲਈ ਲੱਕੀ ਆ ਇਹ ਫਾਰਮ।
ਜੀ।
ਸਭ ਤੋਂ ਪਹਿਲੀ ਇੰਟਰਵਿਊ ਇੱਥੇ ਹੋਈ ਸੀ, ਮੈਂ ਇੱਥੇ ਸਪਰੇਅ ਕਰ ਰਿਹਾ ਸੀ। ਤੇ ਜਿਨ੍ਹਾਂ ਦੀ ਇਹ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਆ ਦਲਸ਼ੇਰ ਸਿੰਘ।
ਹਾਂ ਹਾਂ।
ਤੇ ਮੈਨੂੰ ਕਹਿੰਦੇ ਸੀ ਕਿ ਉਦੋਂ ਕਿਸਮਤ ਦਾ ਨਹੀਂ, ਕਹਿੰਦੇ ਕਿ ਜਦੋਂ ਕਿਸਮਤ ਜਾਗਣੀ ਹੋਵੇ, ਉਦੋਂ ਪਤਾ ਨਹੀਂ ਲੱਗਦਾ।
ਜੀ,
ਕੋਈ ਕਹਿੰਦੇ ਆ ਕਿ ਉਹ ਸਬੱਬ ਬਣਦਾ, ਅਚਾਨਕ ਕਹਿੰਦੇ ਕਿ ਬਈ ਤੂੰ ਗਾਣਾ ਸੁਣਾ ਪ੍ਰਭ।
ਸਬੱਬ ਬਣ ਗਿਆ ਤੁਹਾਡਾ, ਹੈ ਨਾ? ਸਬੱਬ ਬਣਿਆ।
ਉੱਥੇ ਬੈਠੇ ਸੀ, ਮੈਂ ਗਾਣਾ ਇਹੀ ਸੁਣਾਇਆ ਪਹਿਲੇ ਲਲਕਾਰੇ ਵਾਲਾ। ਉਹ ਇਹਨਾਂ ਦਾ ਹੈਗਾ ਸੀ ਪਸ਼ੂਆਂ ਦਾ ਫਾਰਮ, ਡੇਅਰੀ ਫਾਰਮ।
ਜੀ।
ਤੇ ਇਹਨਾਂ ਨਾਲ ਲਿੰਕ ਹੈਗੇ ਸੀ ਪੱਤਰਕਾਰਾਂ ਦੇ, ਤੇ ਉਦੋਂ ਝੋਨੇ ਦੀ ਸਪਰੇਅ ਸੀ। ਤੇ ਉਹਨਾਂ ਦੀ ਕਿਤੇ ਸਟੋਰੀ ਵੇਖੀ ਤੇ ਹੈ ਸਾਡੇ ਲੋਕਲ ਹੀ ਅਜਨਾਲੇ ਦੇ, ਤੇ ਉਹ ਫਿਰ ਇੰਟਰਵਿਊ ਮੇਰੀ ਕਰਨ ਆ ਗਏ। ਤੇ ਉਹ ਫਿਰ ਇੰਟਰਵਿਊ ਮੇਰੀ ਬਸ ਇਸ ਟਾਈਮ ਤੇ ਮੇਰੀਆਂ ਮੇਰੇ ਹਿਸਾਬ ਨਾਲ
ਉਸ ਤੋਂ ਬਾਅਦ ਰੱਬ ਨੇ ਗੱਡੀ ਤੋਰ ਤੀ।
ਬਹੁਤ ਇੰਟਰਵਿਊ ਹੋ ਗਈਆਂ ਨੇ। ਅੱਛਾ, ਗੀਤ ਕਿੰਨੇ ਕੁ ਹੋ ਚੁੱਕੇ ਆ ਇਸ ਵੇਲੇ?
ਬਹੁਤ, 60 65 ਦੇ ਲਾਗੇ ਜਾਗੇ ਆ ਗੀਤ ਮੇਰੇ 10।
ਕਿਉਂਕਿ ਇਹ ਜਿਹੜਾ ਪ੍ਰਭ ਚਮਕੀਲਾ ਹੈ, ਇਹ ਕੁਝ ਹੀ ਸਮਾਂ ਹੋ ਚੁੱਕਿਆ, ਅਸੀਂ ਜ਼ਿਆਦਾ ਸਾਲਾਂ ਨਹੀਂ ਕਹਿ ਸਕਦੇ, 1-1.5 ਸਾਲ ਜਾਂ 2 ਸਾਲ ਹੀ ਹੋ ਚੁੱਕੇ ਨੇ ਜਿਹੜਾ ਪ੍ਰਭ ਚਮਕੀਲਾ ਲੋਕਾਂ ਨੂੰ ਨਜ਼ਰ ਆਉਂਦਾ ਪਿਆ ਹੈ।
ਹਾਂਜੀ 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 ਹਾਂਜੀ।
ਇਹ ਕਿਸ ਤਰ੍ਹਾਂ ਮਤਲਬ ਕਿ ਜਿਹੜੀ ਗਾਇਕੀ ਹੈ ਉਹ ਉਦੋਂ ਸ਼ੁਰੂ ਕੀਤੀ ਸੀ, ਉਸ ਤੋਂ ਪਹਿਲਾਂ ਸ਼ੁਰੂ ਕਰ ਦਿੱਤੀ ਸੀ?
ਇਹ ਜੋ ਵੀ ਆ ਦੱਸਿਆ ਤੁਹਾਨੂੰ ਸਬੱਬ ਬਣਦਾ, ਇਹ ਪਬਲਿਕ ਨੇ ਮੇਰਾ ਸਾਥ ਦਿੱਤਾ ਤੇ ਇਹਨਾਂ ਦਾ ਮੈਂ ਕਦੇ ਵੀ ਭੁੱਲ ਨਹੀਂ ਸਕਦਾ।
ਜੀ।
ਇਹਨਾਂ ਪਬਲਿਕ ਨੇ ਮੈਨੂੰ ਸਵੀਕਾਰ ਕੀਤਾ ਤੇ ਮੈਨੂੰ ਉਹਨਾਂ ਹੀ ਫੋਰਸ ਕੀਤਾ ਅੱਗੇ ਆਉਣ ਵਾਸਤੇ।
ਅੱਛਾ, ਚਮਕੀਲੇ ਵਰਗਾ ਹੁਲੀਆ ਬਣਾਉਣਾ ਇਹ ਤੁਸੀਂ ਪਹਿਲਾਂ ਵੀ ਸੋਚਿਆ ਜਾਂ ਪਹਿਲਾਂ ਤੁਹਾਡਾ ਹੁਲੀਆ ਕੋਈ ਹੋਰ ਹੁੰਦਾ ਸੀ, ਮੁੜ ਕੇ ਫਿਰ ਆਪਣੇ ਆਪ ਨੂੰ ਢਾਲਿਆ, ਵਾਲ ਉਸ ਤਰ੍ਹਾਂ ਦੇ, ਪਿੱਛੋਂ ਲੰਬੇ ਵਾਲ ਉਸ ਤਰ੍ਹਾਂ ਦਾ ਆਪਣਾ ਬਣਾ ਕੇ ਸਿਸਟਮ ਜਿਹਾ ਸਾਹਮਣੇ ਪੇਸ਼ ਹੋਏ ਜੇ, ਜਾਂ ਫਿਰ ਪਹਿਲਾਂ ਹੀ ਇਸ ਤਰ੍ਹਾਂ ਦੀ ਸੋਚ ਕਿ ਮੈਂ ਇਸ ਤਰ੍ਹਾਂ ਦਾ ਹੈਗਾ ਵਾਂ?
ਨਹੀਂ, ਪਹਿਲਾਂ ਜਿਹੜੇ ਮੇਰੇ ਵਾਲ ਸੀ ਉਹ ਜਿੱਦਾਂ ਅੱਜ ਕੱਲ੍ਹ ਮੁੰਡੇ ਖੜੇ ਰੱਖਦੇ ਸੀ ਹਨਾ, ਅੱਜ ਤੋਂ ਮਤਲਬ ਸਾਲ ਕੁ ਪਹਿਲਾਂ ਮੇਰੇ ਇੱਦਾਂ ਸੀ ਕਿ ਸਾਲ ਦੇ ਵਿੱਚ ਵਿੱਚ ਪਰਮਾਤਮਾ ਮੇਰੀ ਸੁਣ ਲਈ, ਮੇਰੇ ਗੀਤ ਵੀ ਆ ਗਏ ਹਨਾ।
ਜੀ। ਹਾਂ ਹਾਂ।
ਤੇ ਉਹ ਮੇਰੇ ਵਾਲ ਜਿਹੜੇ ਸੀ ਹੋਰ ਸਟਾਈਲ ਨਾਲ ਅੱਜ ਕੱਲ੍ਹ ਦੇ ਮੁੰਡਿਆਂ ਦੇ ਵਾਂਗੂ ਸੀ ਮੇਰੇ ਵਾਲ। ਪਰ ਜਦੋਂ ਉਸਤਾਦ ਕੇਸਰ ਸਿੰਘ ਟਿੱਕੀ ਨੇ ਮੇਰੇ ਸਾਰਾ ਹੇਅਰ ਸਟਾਈਲ, ਕਿਉਂਕਿ ਉਹਨਾਂ ਨੂੰ ਪਤਾ ਸੀ ਸਾਰਾ, ਉਹਨਾਂ ਨੇ ਹੇਅਰ ਸਟਾਈਲ ਰੱਖਿਆ, ਉਹਨਾਂ ਬੈਲ ਬੋਰਡ ਪੈਂਟ, ਉਹਨਾਂ ਨੇ ਆਹ ਜਿਹੜੀ ਅੱਜ ਕੱਲ੍ਹ ਟਾਈ ਪੈਂਟ ਸ਼ਰਟ ਜਿਹੜੀ ਉਹ ਮਤਲਬ ਜੂ ਕੱਟ ਹੁੰਦੀ ਆ, ਇਹ ਜਿਹੜੀ ਫਲੈਟ ਪਾਉਣੀ ਉਹ ਉਸਤਾਦ ਕੇਸਰ ਸਿੰਘ ਟਿੱਕੀ ਜੀ ਨੇ ਮੇਰੇ ਹੇਅਰ ਸਟਾਈਲ ਸਾਰਾ ਕੁਝ ਉਹਨਾਂ ਸਿਖਾਇਆ।
ਹੂੰ। ਜੀ ਜੀ ਜੀ। ਉਹਨਾਂ ਨੇ ਦੱਸਿਆ, ਯਾਨੀ ਕਿ ਅੱਧਾ ਪਚੱਧਾ ਉਹਨਾਂ ਨੇ ਦੱਸਿਆ ਕਿ ਇਸ ਤਰੀਕੇ ਦੇ ਬਣਨਾ ਪੈਣਾ ਵਾ ਤੁਹਾਨੂੰ, ਫਿਰ ਗੱਲ ਬਣਨੀ। ਟੱਚ ਤੇ ਤੁਹਾਡਾ ਹੈਗਾ ਹੀ ਸੀ, ਆਵਾਜ਼ ਦਾ ਟੱਚ ਤੇ ਹੈਗਾ ਸੀ ਚਮਕੀਲਾ ਬਾਈ ਵਰਗਾ, ਤਾਂ ਹੁਲੀਆ ਜਿਹੜਾ ਵਾ ਉਹ ਫਿਰ ਸੁਧਾਰ ਕੀਤਾ ਹੈ ਨਾ।
ਹਾਂਜੀ, ਮੈਨੂੰ ਗੱਲ ਇੱਕ ਚੇਤੇ ਆਈ ਆ ਕਿ ਮੈਨੂੰ ਅਸਲ ਵਿੱਚ ਗਾਉਣ ਦਾ ਮੈਂ ਕਹਿ ਸਕਦਾ ਵਾਂ ਵੀ ਆਪਾਂ ਫੁਕਰੀ ਨਹੀਂ ਮਾਰ ਸਕਦੇ, ਗਾਉਣ ਦਾ ਸ਼ੌਂਕ ਨਹੀਂ ਵੀ ਮੈਂ ਚਮਕੀਲੇ ਨੂੰ ਗਾਉਣਾ, ਕਿਉਂਕਿ ਮੈਨੂੰ ਇਹੀ ਮੈਂ ਇਕੱਲਾ ਇਕੱਲਾ ਹੈਗਾ ਵਾਂ, ਐਵੇਂ ਕੱਲ੍ਹ ਨੂੰ ਉਹਨਾਂ ਦੇ ਕਰਕੇ ਮੇਰੀ ਵੀ ਐਵੇਂ ਹਨਾ ਐਵੇਂ ਜਾਨ ਨੂੰ ਕੋਈ ਖਤਰਾ ਬਣੇ ਕੁਛ ਵੀ।
ਅੱਛਾ, ਇਹਦਾ ਮਤਲਬ ਕਿ ਜਾਨ ਦਾ ਖਤਰਾ ਸੀ ਤੁਹਾਨੂੰ, ਤੁਹਾਨੂੰ ਇਹ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਇਆ, ਜਿਸ ਤਰੀਕੇ ਨਾਲ ਉਹ ਹਾਦਸਾ ਘਟਨਾ ਵਾਪਰੀ ਸੀ ਅੱਜ ਤੱਕ ਯਾਦ ਵਾ ਸਾਰਿਆਂ ਨੂੰ, ਤੁਹਾਨੂੰ ਵੀ ਡਰ ਲੱਗਦਾ ਸੀ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਂ ਇਕੱਲਾ ਇਕੱਲਾ ਵਾਂ ਤੇ ਹੁੰਦਾ ਹੀ ਆ ਹਨਾ।
ਹੂੰ ਹੂੰ। ਹਾਂ ਹਾਂ
ਤੇ ਪਰ ਦੁਨੀਆ ਨੇ ਉਹ ਚੀਜ਼ ਲੈ ਕੇ ਆ ਰਿਹਾ ਵਾਂ ਜਿਹੜੇ ਸਾਰੇ ਸੁਣ ਸਕਣ। ਆਪਾਂ ਉਹ ਨਹੀਂ ਕਹਿ ਸਕਦੇ ਹਰ ਇੱਕ ਦਾ ਮੂੰਹ ਨਹੀਂ ਫੜ ਲੈਣਾ, ਕਈ ਚੰਗਾ ਕਹਿਣ ਵਾਲੇ ਕਈ ਮਾੜਾ ਵੀ ਆ। ਪਰ ਮੈਂ ਗਾਣੇ ਰਿਕਾਰਡ ਵੀ ਹੋਏ ਆ ਮੇਰੇ, ਕੋਈ ਗਾਣੇ ਵਿੱਚ ਇਹੋ ਜਿਹਾ ਲਫ਼ਜ਼ ਨਹੀਂ ਆ ਕਿ ਜਿਹੜਾ ਕੋਈ ਕਹਿ ਸਕੇ ਬਈ ਤੂੰ ਉੱਥੋਂ ਗਲਤ ਆ।
ਹਾਂ। ਅੱਛਾ, ਤੁਹਾਨੂੰ ਲੱਗਦਾ ਕਿ ਗਾਣੇ ਹੋਰ ਤਰੀਕੇ ਦੇ ਗਾਏ ਜਾਂਦੇ ਸੀ ਚਮਕੀਲਾ ਬਾਈ ਵੱਲੋਂ, ਇਸ ਕਰਕੇ ਇਹ ਜਿਹੜੀ ਘਟਨਾ ਵਾਪਰੀ ਸੀ?
ਲੋਕਾਂ ਦਾ ਕਹਿਣਾ ਵਾ, ਆਪਾਂ ਕਹਿ ਨਹੀਂ ਸਕਦੇ ਹਨਾ।
ਹਾਂ, ਇਸ ਕਰਕੇ ਘਟਨਾ ਵਾਪਰੀ ਹੈ, ਕਹਿ ਸਕਦੇ ਕਿ ਨਹੀਂ ਕਹਿ ਸਕਦੇ ਇਹ?
ਹਾਂਜੀ ਹਾਂਜੀ, ਇਸ ਕਰਕੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਮੇਰੇ ਨਾਲ ਕਦੇ ਉਹ ਮੇਰੇ ਘਰ ਤੇ ਜਾਂ ਮੈਂ ਉਹਨਾਂ ਕੋਲ ਰਹਿੰਦਾ ਰਿਹਾ, ਬਹੁਤ ਜ਼ਿਆਦਾ ਸਾਡਾ ਪ੍ਰੇਮ ਪੈ ਗਿਆ ਸੀ, ਇੱਕ ਮੇਰੇ ਨਾਲ ਦੋਸਤਾਂ ਵਾਂਗੂ ਰਹਿੰਦੇ ਸੀ।
ਜੀ। ਹੂੰ ਹੂੰ।
ਤੇ ਬਾਕੀ ਇਹ ਬਹੁਤ ਜ਼ਿਆਦਾ ਪਿਆਰ ਪੈਣ ਦੇ ਕਰਕੇ ਉਹ
ਇੱਕ ਦੋ ਗੀਤ ਮੈਂ ਚਾਹੁੰਦਾ ਕਿ ਆਪਣੇ ਲਿਖੇ ਸੁਣਾ ਦਿਓ, ਫਿਰ ਆਪਾਂ ਗੱਲਬਾਤ ਜਾਰੀ ਰੱਖਾਂਗੇ, ਲੋਕਾਂ ਦਾ ਥੋੜਾ ਟੇਸਟ ਬਣ ਜਾਏ, ਜਿਹੜੇ ਦਰਸ਼ਕ ਦੇਖਦੇ ਪਏ ਕਿ ਵਾਕਈ ਆਪਣੇ ਗੀਤ ਵੀ ਬਹੁਤ ਕੁਝ ਲਿਖਿਆ ਹੈ।
ਅਨਰਿਕਾਰਡ ਮੇਰਾ ਗੀਤ ਉਹ ਸੁਣਾਉਂਦਾ।
ਬਿਲਕੁਲ ਬਿਲਕੁਲ, ਸੁਣਾ ਦਿਓ।
ਆ ਰੱਬ ਜੇ ਨਾ ਮਾਰੇ ਨਹੀਂ ਉਹ ਬੰਦਾ ਮਰਦਾ, ਕਹਿੰਦੇ ਆ ਸ਼ਰੀਕ ਤੈਨੂੰ ਫੇਰ ਮਾਰਨਾ। ਰੱਬ ਨੇ ਜੇ ਚਾਹਿਆ ਨੀ ਮੈਂ ਫੇਰ ਆ ਜਾਊਂ, ਚਮਕੀਲੇ ਵਾਂਗੂ ਨਹੀਂ ਮੈਂ ਹਿੰਮਤ ਹਾਰਦਾ। ਇੱਕ ਰੱਬ ਦੀ ਏ ਹੋੜ, ਦੂਜੀ ਯਾਰਾਂ ਦੀ ਸਪੋਰਟ। ਰੱਬ ਦੀ ਏ ਹੋੜ, ਦੂਜੀ ਯਾਰਾਂ ਦੀ ਸਪੋਰਟ। ਆ ਰੱਬ ਦੀ ਏ ਓੜ, ਦੂਜੀ ਯਾਰਾਂ ਦੀ ਸਪੋਰਟ, ਤੈਯੋ ਨਾ ਚੱਲਦਾ ਹਾਏ।
ਭੇਦ ਲੈ ਕੇ ਮਾਰ ਜਾਂਦਾ ਘਰੇ ਆ ਕੇ ਵੈਰੀ, ਇਹ ਜ਼ਮਾਨਾ ਕਾਲ ਦਾ ਏ। ਭੇਦ ਲੈ ਕੇ ਮਾਰ ਜਾਂਦੇ ਘਰੇ ਆ ਕੇ ਵੈਰੀ, ਇਹ ਜ਼ਮਾਨਾ ਕਾਲ ਦਾ ਏ।
ਕਿਆ ਬਾਤ ਹੈ, ਇਹ ਲਾਈਨਾਂ ਆਪਣੀਆਂ ਸਾਰੀਆਂ ਲਿਖੀਆਂ, ਬਹੁਤ ਵਧੀਆ ਵਾਕਈ। ਤਾਂ ਜਦੋਂ ਜ਼ਿੰਦਗੀ ਨੇ ਇੱਕਦਮ ਮੋੜ ਲਿੱਤਾ, ਮੋੜ ਲੈਣ ਤੋਂ ਪਹਿਲਾਂ ਕੀ ਲੱਗਾ ਸੀ? ਕੋਈ ਜ਼ਿੰਦਗੀ 'ਚ ਮੋੜ ਆਇਆ? ਕਿਉਂਕਿ ਜਿਸ ਤਰ੍ਹਾਂ ਪਹਿਲੇ ਮਜ਼ਦੂਰੀ ਕਰਦੇ ਸੀ, ਮਜ਼ਦੂਰੀ ਚਲੋ ਤੁਸੀਂ ਹੁਣ ਵੀ ਕਿਤੇ ਨਾ ਕਿਤੇ ਕਰਦੇ ਜ਼ਰੂਰ ਜੇ, ਹੁਣ ਵੀ ਆਪਾਂ ਪੁੱਛਾਂਗੇ ਕਿ ਕਿਉਂ ਇੰਨੇ ਗੀਤ ਆਉਣ ਤੋਂ ਬਾਅਦ, ਇੰਨੇ ਸ਼ੋਅ ਲੱਗਣ ਤੋਂ ਬਾਅਦ ਵੀ ਅਸੀਂ ਮਜ਼ਦੂਰੀ ਕਰਦੇ ਪਏ ਹਾਂ, ਉਹ ਕਿਉਂ ਕਰਦੇ ਪਏ? ਤੇ ਪਹਿਲਾਂ ਜਦੋਂ ਸੀ ਉਹ ਮਜ਼ਦੂਰੀ ਦਾ ਸੋਚਿਆ ਸੀ ਕਿ ਮਜ਼ਦੂਰੀ ਤੋਂ ਹਟ ਕੇ ਮੈਂ ਗਾਇਕੀ ਦੇ ਵਿੱਚ ਜਾਵਾਂਗਾ?
ਤੁਹਾਡੀ ਗੱਲ ਤੋਂ ਗੱਲ ਮੈਨੂੰ ਯਾਦ ਆਈ ਆ।
ਜੀ।
ਜਦੋਂ ਮੈਂ ਇਸ ਲਾਈਨ 'ਚ ਨਹੀਂ ਆਇਆ ਤਾਂ ਪਹਿਲਾਂ ਮੇਰੇ ਫਾਦਰ ਸਾਹਿਬ ਜੀ ਜਗਰਾਤੇ ਕਰਦੇ ਆ।
ਅੱਛਾ।
ਉਹਨਾਂ ਨਾਲ ਮੈਂ ਜਾਗਰਣ ਤੇ ਜਾਂਦਾ ਸੀ ਤੇ ਇੱਕ ਦੋ ਭੇਟ ਬੋਲਣ ਦਾ ਮੈਨੂੰ ਮੌਕਾ ਮਿਲ ਜਾਂਦਾ ਸੀ ਤੇ ਜ਼ਿਆਦਾਤਰ ਤਾਂ ਮੈਂ ਕੋਰਸ ਤੇ ਜਾਂਦਾ ਸੀ। ਫਿਰ ਉਹਨਾਂ ਨਾਲ ਹੀ ਮੈਨੂੰ ਮਿਊਜ਼ੀਸ਼ੀਅਨ ਦਾ ਗਾਉਣ ਦਾ ਥੋੜ੍ਹਾ ਵਾਲਾ ਆ ਗਿਆ।
ਜੀ।
ਘਰ ਵਿੱਚ ਹੀ ਥੋੜ੍ਹੀ ਹੈ ਨਾ ਆਪਾਂ ਨੂੰ ਗੰਗਾ ਸੀ ਵੀ ਫਾਦਰ ਸਾਹਿਬ ਜੀ ਗਾਉਂਦੇ ਸੀ।
ਜੀ।
ਤੇ ਉਦੋਂ ਤੋਂ ਜਦੋਂ ਮੈਂ ਕਲਾਕਾਰ ਨਹੀਂ ਸੀ ਬਣਿਆ, ਇਹ ਗੱਲ ਮੈਂ ਕਿਸੇ ਇੰਟਰਵਿਊ 'ਚ ਨਹੀਂ ਕਹੀ, ਅੱਜ ਕਹਿਣ ਲੱਗਾ। ਤੇ ਕਹਿੰਦੇ ਆ ਕਿ ਪਰਮਾਤਮਾ ਦੀ ਵਡਿਆਈ ਕਰਨੀ ਚਾਹੀਦੀ ਆ।
ਬਿਲਕੁਲ।
ਵਾਕਿਆ ਪਰਮਾਤਮਾ ਹੈਗਾ। ਉਦੋਂ ਮੈਂ ਮਹਾਰਾਣੀ, ਅਸੀਂ ਜਗਰਾਤੇ ਕਰਦੇ, ਉਦੋਂ ਮੈਂ ਹੱਥ ਜੋੜ ਕੇ ਮਹਾਰਾਣੀ ਅੱਗੇ ਇੱਕ ਅਰਜ਼ ਕੀਤੀ ਸੀ, ਮਹਾਰਾਣੀ ਮੇਰਾ ਛੋਟੀ ਉਮਰੇ ਮੇਰਾ ਨਾਮ ਹੋ ਸਕੇ, ਚੰਗੇ ਚੰਗੇ ਕਲਾਕਾਰਾਂ 'ਚ ਮੇਰਾ ਨਾਮ ਹੋਵੇ, ਤੇ ਹਮੇਸ਼ਾ ਹੀ ਜਿੱਡਾ ਮਰਜ਼ੀ ਮੈਂ ਸੁਪਰਸਟਾਰ, ਜਿੱਡਾ ਵੀ ਕਲਾਕਾਰ ਬਣ ਜਾ, ਮੈਂ ਹਮੇਸ਼ਾ ਹੀ ਆਪਣੇ ਫਾਦਰ ਸਾਹਿਬ ਜੀ ਨਾਲ ਨਿਉ ਕੇ, ਜੇ ਮੰਨ ਕੇ ਚੱਲੋ ਕਿ ਜਿਹੜੇ ਪਿੰਡਾਂ ਦੇ ਜਗਰਾਤੇ ਵਾਲੇ ਹੁੰਦੇ ਆ ਹਨਾ, ਪੁਰਾਣੇ ਟਾਈਪ ਦੇ ਹੁੰਦੇ ਆ।
ਬਿਲਕੁਲ।
ਜਿਹੜੇ ਨਵੇਂ ਅੱਜ ਕੱਲ੍ਹ ਦੇ ਮੁੰਡੇ ਮੰਨ ਲਓ ਹਨਾ ਵੀ ਜਗਰਾਤੇ ਕਰਦੇ ਆ, ਉਹਨਾਂ ਦੀ ਪੇਮੈਂਟ ਬਹੁਤ ਹੁੰਦੀ, ਇਹਨਾਂ ਦੀ ਪੇਮੈਂਟ ਨਹੀਂ ਹੁੰਦੀ। ਇਹਨਾਂ ਦੀ ਮੰਨ ਲਓ ਸੇਵਾ ਹੀ ਕਰਦੇ ਮਹਾਰਾਣੀ ਦੀ।
ਜੀ, ਜੀ।
ਤੇ ਮੈਂ ਇਹੀ ਪ੍ਰਣ ਕੀਤਾ ਸੀ, ਮਹਾਰਾਣੀ ਹਮੇਸ਼ਾ ਲਈ ਮੈਂ ਇਦਾਂ ਹੀ ਨਿਉ ਕੇ ਤੁਹਾਡੀ ਸੇਵਾ ਕਰਦਾ ਰਹੂੰਗਾ, ਔਰ ਫੇਮ, ਪੈਸਾ ਸਭ ਕੁਝ ਇੱਥੇ ਰਹਿ ਜਾਣਾ। ਜਿਹੜੀ ਇਹ ਬੰਦਗੀ ਆ, ਜਗਰਾਤੇ ਕਰਨਾ ਇੱਕ ਬੰਦਗੀ ਆ।
ਬਿਲਕੁਲ।
ਸਾਰੀ ਰਾਤ ਜਾਗਣਾ, ਤੇ ਇਹ ਜਿਹੜਾ ਵਾ ਮਰਨ ਤੋਂ ਬਾਅਦ ਵੀ ਮੇਰਾ ਜਿਹੜਾ ਵਾ ਧੁਰ ਦਰਗਾਹ ਤੇ ਜਾਊਗਾ ਮੇਰਾ।
ਚੱਲਦਾ ਰਹਿਣਾ, ਬਿਲਕੁਲ।
ਇਹ ਸਭ ਕੁਝ ਇੱਥੇ ਰਹਿ ਜਾਣਾ ਵਾ, ਫੇਮ ਵੀ ਆ, ਜੋ ਸੁਪਰ ਹਿੱਟ ਹੋ ਗਏ, ਸਭ ਕੁਝ ਇੱਥੇ ਰਹਿ ਜਾਣਾ। ਇਹ ਚੀਜ਼ ਨੂੰ ਮੈਂ ਨਹੀਂ ਕਰਦਾ।
ਅੱਛਾ, ਮੇਰਾ ਹੁਣ ਆਹ ਸਵਾਲ ਹੈ ਕਿ ਇੰਨੇ ਗੀਤ ਆਉਣ ਤੋਂ ਬਾਅਦ ਵੀ ਕਹੀ ਹੱਥ ਵਿੱਚ ਹੈ, ਖੇਤਾਂ ਦੇ ਵਿੱਚ ਤੁਰੇ ਫਿਰਦੇ ਹੋ, ਕੰਮ ਕਰਦੇ ਪਏ ਹੋ, ਕਾਰਨ?
ਹਾਂਜੀ, ਮੇਰੇ ਗੀਤ ਵੈਸੇ 10 ਤੋਂ ਪਲੱਸ ਆ। ਪੰਜ ਕੁ ਮੇਰੇ ਜਿਹੜੇ ਆ ਉਹ ਬਣੇ ਪਏ ਗਾਣੇ, ਥੋੜ੍ਹੇ ਦਿਨਾਂ ਨੂੰ ਆਪਾਂ ਰਿਲੀਜ਼ ਕਰਾਂਗੇ।
ਅਖਾੜੇ ਮਿਲਦੇ, ਪ੍ਰੋਗਰਾਮ ਮਿਲਦੇ?
ਅਖਾੜੇ ਮੇਰੇ ਲੱਗ ਰਹੇ ਆ। ਮੰਨ ਕੇ ਚੱਲੋ ਕਿ ਐਤਕੀਂ ਬਹੁਤ ਵਧੀਆ ਸੀਜ਼ਨ ਲੱਗਾ। ਵੀ ਜਿੰਨੇ ਕੁ ਜੋਗੇ ਕਿ ਐਸੇ ਸਾਲ ਜੀ ਮੈਂ ਆਇਆ ਇੰਡਸਟਰੀ ਅਖਾੜਿਆਂ 'ਚ, ਪਿਛਲੇ ਸਾਲ ਮੈਂ ਨਹੀਂ ਸੀ ਲਾਏ ਤੇ ਵਧੀਆ 15 ਤੋਂ 16 ਮੇਰੇ ਪ੍ਰੋਗਰਾਮ ਲੱਗ ਗਏ, ਮੈਨੂੰ ਇੰਨੀ ਬਹੁਤ ਖੁਸ਼ੀ ਆ। ਤੇ ਉਹਦੇ ਚੋਂ 45% ਮੈਨੂੰ ਮਿਲਦਾ।
ਕਾਰਨ?
ਅਖਾੜੇ 'ਚੋਂ।
ਕਿਸੇ ਕੰਪਨੀ ਦੇ ਨਾਲ ਅਟੈਚ ਹੋ?
ਹਾਂਜੀ, MSR production ਦੇ ਨਾਲ ਸਾਈਨ ਆ।
ਅੱਛਾ।
ਤੇ ਬਸ ਉਹ ਮੇਰਾ 45% ਮੈਨੂੰ ਮਿਲਦਾ ਅਖਾੜੇ 'ਚੋਂ।
ਉਹਦੇ ਨਾਲ ਪੂਰੀ ਨਹੀਂ ਪੈਂਦੀ, ਇਸ ਕਰਕੇ ਕਰਨਾ ਪੈਂਦਾ ਕੰਮ?
ਹਾਂਜੀ, ਮੈਨੂੰ ਕਰਨਾ ਪੈਂਦਾ।
ਇਸ ਕਰਕੇ ਮਿਹਨਤ ਕਰਨੀ ਪੈਂਦੀ। ਕਿ ਇੱਕ ਕੰਮ ਹੋਰ ਹੁੰਦਾ ਕਿ ਮੈਂ ਆਪਣਾ ਕੰਮ ਨਹੀਂ ਛੱਡਣਾ, ਭਾਵੇਂ ਚੜ੍ਹਾਈ ਜਿੰਨੀ ਮਰਜ਼ੀ ਹੋਏ, ਕਈਆਂ ਦੀ ਸੋਚ ਹੁੰਦੀ ਹੈ ਕਿ ਮੈਂ ਕੰਮ ਨਹੀਂ ਛੱਡ ਸਕਦਾ, ਹੈ ਨਾ, ਜਿਸ 'ਚ ਮੈਂ ਸ਼ੁਰੂਆਤ ਕੀਤੀ ਹੈ।
ਇੱਥੋਂ ਮੈਂ ਚੱਲਿਆ ਸੀ।
ਹਾਂ।
ਇਹ ਮੈਂ ਕਰਦਾ ਰਹੂੰਗਾ।
ਅੱਛਾ।
ਹਮੇਸ਼ਾ ਲਈ ਕਰੂੰਗਾ। ਇੱਕ ਮੰਨ ਕੇ ਚੱਲੋ ਖੇਤੀ ਆ, ਖੇਤੀ ਨਾਲ ਜੁੜਿਆ ਆਪਾਂ, ਇੱਥੋਂ ਉੱਠੇ ਸੀ ਆਪ, ਮੈਂ ਕਰਦਾ ਰਹੂੰਗਾ ਇਹ ਕੰਮ।
ਇਹ ਕੰਮ ਇਸ ਤਰ੍ਹਾਂ ਰਹੇਗਾ।
ਹਾਂਜੀ, ਏਦਾਂ
ਆਪਾਂ ਨਾ ਹੋਏਗਾ ਤੇ ਆਪਣੇ ਖੇਤਾਂ ਵਿੱਚ ਹੀ ਕਰੀ ਜਾਵਾਂਗੇ, ਹੈ ਨਾ, ਉਹ ਚੱਲਦਾ ਰਹੇਗਾ। ਅੱਛਾ, ਸਿੱਧੂ ਮੂਸੇਵਾਲੇ ਦੇ ਗੀਤ ਗੂਤ ਵੀ ਉਹਦੇ ਨਾਲ ਵੀ ਟੱਚ ਤੁਹਾਡਾ ਸੇਮ ਮਿਲਦਾ ਹੈ। ਉਹ ਕਿੰਨਾ ਕੁ ਵਧੀਆ ਗਾਇਕ ਲੱਗਦਾ ਸੀ ਤੁਹਾਨੂੰ?
ਬਹੁਤ ਵਧੀਆ ਬੰਦਾ ਸੀ, ਘੈਂਟ ਸੀ।
ਘੈਂਟ ਸੀ।
ਹਾਂਜੀ, ਅਸਲ ਵਿੱਚ ਜਦੋਂ ਉਹਨਾਂ ਦੀ ਡੈਥ ਹੁੰਦੀ ਹੈ ਨਾ, ਤੇ ਡੈਥ ਜਦੋਂ ਦੀ ਇੰਨੀ ਪ੍ਰਸ਼ੰਸਾ ਹੋਈ, ਤੇ ਮੈਂ ਵੀ ਸੋਚਦਾ ਕਿ ਸਾਡਾ ਵੀ ਨਾਂ ਕਿਸੇ ਦਿਨ ਇਦਾਂ ਬਣੇ, ਹਨਾ।
ਹਾਂ ਹਾਂ
ਤੇ ਉਦੋਂ ਤੋਂ ਮੈਨੂੰ ਜਿਹੜੀ ਕਹਿੰਦੇ ਨਾ ਬੰਦੇ ਦੇ ਮਨ 'ਚ ਹੁੱਲ ਜਿਹੀ ਉੱਠਦੀ, ਆਪਣੇ ਮਾਝੇ 'ਚ ਇਹ ਲੈਂਗੁਏਜ ਕਹਿੰਦੇ ਹੁੱਲ ਜਿਹੀ, ਉਦੋਂ ਹੁੱਲ ਜਿਹੀ ਉੱਠੀ ਕਿ ਆਪਾਂ ਵੀ ਇਹ ਚੀਜ਼ ਚਾਹੀਏ, ਹਨਾ। ਸ਼ੌਂਕ ਜਿਹਾ ਉਦੋਂ ਆਇਆ ਸੀ ਅਸਲ 'ਚ ਮੈਨੂੰ। ਫਿਰ ਉਦੋਂ ਮੈਂ ਇਹ ਗੀਤ ਲਿਖਿਆ ਸੀ, ਉਹਨਾਂ ਦੀ ਡੈਥ ਤੋਂ 2 ਕੁ ਦਿਨ ਬਾਅਦ ਇਹ ਮੈਂ ਗਾਣਾ ਲਿਖਤਾ ਸੀ। ਉਹ ਗਾਣਾ ਸੀ, ਵਾਰ ਸੀ ਉਹਨਾਂ ਦੀ।
ਸੁਣਾ ਦਿਓ ਫਿਰ।
ਮਾਂ ਨੇ ਜੰਮਿਆ ਪੁੱਤ ਸੀ ਸੂਰਮਾ, ਉਹਦੀ ਸ਼ੇਰਾਂ ਵਰਗੀ ਚਾਲ, ਉਹਨੇ ਮੌਤ ਨੂੰ ਆਪ ਵੰਗਾਰਿਆ, ਭਾਵੇਂ ਮਚ ਗਈ ਹਾਹਾਕਾਰ, ਉਹ ਹਿੱਕ ਦੇ ਜ਼ੋਰ ਨਾਲ ਗਾ ਗਿਆ, ਗਾ ਗਿਆ, ਕੀਤੇ ਵੈਰੀ ਵੇਖ ਹੈਰਾਨ।
ਕਿਆ ਬਾਤ ਹੈ, ਵਧੀਆ ਵਧੀਆ, ਬਹੁਤ ਵਧੀਆ। ਅੱਛਾ, ਵੈਸੇ ਪਿਤਾ ਦਾ ਕੰਮ ਜਗਰਾਤੇ ਹੀ ਸੀ ਜਾਂ ਫਿਰ ਕੋਈ ਹੋਰ ਵੀ ਕੰਮ ਸੀ ਨਾਲ?
ਨਹੀਂ, ਜਾਗਰਣ ਹੀ ਕਰਦੇ।
ਸਿਰਫ ਜਾਗਰਣ ਹੀ ਕਰਦੇ ਸੀ, ਕੋਈ ਜੋਬ ਵਗੈਰਾ ਕਿਤੇ ਨਹੀਂ?
ਨਹੀਂ, ਨਹੀਂ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਕਰਦੇ ਪਏ, ਖੇਤੀਬਾੜੀ ਕਰਦੇ ਪਏ, ਕਈ ਵਾਰੀ ਪਿੰਡ ਦੇ ਵਿੱਚ ਸਾਰੇ ਜਣੇ ਪੁੱਛਦੇ ਹੋਣੇ ਕਿ ਯਾਰ ਹਜੇ ਤੇਰਾ ਕੰਮ ਚੱਲ ਪਿਆ, ਫਿਰ ਵੀ ਤੂੰ ਖਰੇ ਦਿਖਾਵਾ ਕਰਦਾ, ਇਸ ਤਰ੍ਹਾਂ ਦੀ ਗੱਲ ਸੁਣਨ ਨੂੰ ਤੇ ਨਹੀਂ ਮਿਲਦੀ ਪਿੰਡ ਦੇ ਵਿੱਚੋਂ?
ਵੇਖੋ ਜੀ, ਆਪਾਂ ਜਿਹੜਾ ਕੰਮ ਕਰਦੇ ਆ, ਮਾੜੇ ਬੰਨੇ ਖਿਆਲ ਨਹੀਂ ਜਾਂਦਾ।
ਅੱਛਾ।
ਮੰਨ ਲਓ ਜ਼ਿਆਦਾਤਰ ਯੂਥ ਜਿਹੜਾ ਵਾ, ਕਹਿੰਦਾ ਨਾ ਵਿਹਲਾ ਮਨ ਸ਼ੈਤਾਨ ਦਾ ਘਰ। ਆਪਣੇ ਕੰਮ ਨਾਲ ਲੱਗੇ ਰਹੀਦਾ, ਇਹ ਵੀ ਚੱਲ ਮਿਹਨਤ ਵੱਲ ਰਹੀਦਾ। ਤੇ ਗਾਣੇ ਜਿਹੜੇ ਲਿਖਣੇ, ਗਾਣੇ ਵੀ ਜਾਂ ਕੰਮ ਕਰਦੇ ਕਰਦੇ ਮੈਂ ਗਾਣਾ ਸੋਚ ਲਈਦਾ ਤੇ ਕਿਸੇ ਵੇਲੇ ਉਹ ਵੀ ਦਿਮਾਗ 'ਚ ਆ ਜਾਂਦੀ ਗੱਲ, ਉਹ ਲਿਖ ਲਈਦਾ। ਤੇ ਵਿਹਲੇ ਨਹੀਂ ਰਹਿਣਾ।
ਅੱਛਾ, ਜਦੋਂ ਅਖਾੜੇ ਜਾਂਦੇ ਜੇ ਤੇ ਫਿਰ ਸਾਹਮਣੇ ਸਵਾਗਤ ਕਿਸ ਤਰ੍ਹਾਂ ਹੁੰਦਾ ਦੁਨੀਆ ਵੱਲੋਂ?
ਬਹੁਤ ਵਧੀਆ। ਹਾਂਜੀ, ਉਹ ਤੁਸੀਂ ਦੇਖ ਹੀ ਲੈਣਾ ਮੇਰੇ ਨਾਲ, ਹਨਾ।
ਖਿੱਚ ਕੇ ਰੱਖਦਾ ਕੰਮ ਹੈ ਲੋਕਾਂ ਨੇ।
ਹਾਂਜੀ, ਹਾਂਜੀ। ਉਹ ਇੱਕ ਮੈਨੂੰ ਗੱਲ ਯਾਦ ਹੈ ਕਿ ਮੰਨ ਕੇ ਚੱਲੋ ਕਿ ਇੱਕ ਇੱਕ ਮਿੰਟ ਕੀਮਤੀ, ਜਿਹੜਾ ਲੰਘ ਗਿਆ ਉਹ ਵਾਪਸ ਨਹੀਂ ਆਉਣਾ।
ਜੀ।
ਉਹਨੂੰ ਕਿਉਂ ਵੇਸਟ ਜਾਣਾ? ਮੰਨ ਕੇ ਚੱਲੋ ਸਵੇਰੇ ਉੱਠ ਕੇ ਰਿਆਜ਼ ਕਰਨੀ, ਰਿਆਜ਼ ਤੋਂ ਬਾਅਦ ਆਪਣਾ ਕੰਮ ਕਰਨਾ।
ਕੀ ਕੀ ਸ਼ਡਿਊਲ ਰਹਿੰਦਾ ਸਾਰੀ ਦਿਹਾੜੀ ਦਾ? ਸਵੇਰੇ ਉੱਠ ਕੇ ਕਿੰਨੇ ਵਜੇ ਰਿਆਜ਼ ਕਰਦੇ ਜੀ, ਕੀ ਕਰਦੇ?
ਸਵੇਰੇ ਸਵਖਤੇ ਪਹਿਲਾਂ ਕਹਿੰਦੇ, ਸਭ ਤੋਂ ਪਹਿਲਾਂ ਤਾਂ ਉਸਤਾਦ ਜੀ ਦੱਸ ਦਿੰਦੇ ਆ, ਇਹ ਗੱਲ ਤਕਰੀਬਨ ਸਾਰਿਆਂ ਨੂੰ ਪਤਾ ਕਿ ਸਵਖਤੇ ਦੀ ਰਿਆਜ਼ ਜਿਹੜੀ ਆ, ਉਹ ਜਿਹੜੀ ਆ ਬਹੁਤ ਵਧੀਆ ਹੁੰਦੀ ਆ।
ਹਾਂ ਹਾਂ
ਹਾਂਜੀ, ਸਵਖਤੇ ਦੀ ਰਿਆਜ਼। ਤੇ ਉਹ ਕੋਈ ਗਲਾ ਜਿਹੜਾ ਨਾ, ਕੀ ਕਹਿੰਦੇ, ਫਰੈਸ਼ ਹੋ ਜਾਂਦਾ ਉਦੋਂ ਰਿਆਜ਼ ਕਰਨਾ। ਹਾਂਜੀ, ਤੇ ਉਹਨੂੰ ਖਮਜ ਦਾ ਰਿਆਜ਼ ਜਿਹੜਾ ਮਤਲਬ ਨੀਵੇਂ ਸੁਰ ਤੇ ਕਰਨ ਨਾਲ ਉਹਨਾਂ ਗਲਾ ਜਿਹੜਾ ਸਟਰੈਂਥ ਵੀ ਵੱਧਦੀ ਹੈ ਨਾ, ਵਧੀਆ ਮਤਲਬ ਬੇਸ ਵਧੀਆ ਬਣਦਾ। ਤੇ ਉਸ ਤੋਂ ਬਾਅਦ ਫਿਰ ਨਾਸ਼ਤਾ ਪਾਣੀ ਕਰਕੇ ਫਿਰ ਆਪਣੇ ਕੰਮ ਆ ਜਾਈਦਾ। ਕੰਮ ਤੋਂ ਬਾਅਦ ਫਿਰ ਮੈਨੂੰ ਸ਼ੌਂਕ ਹੈ ਜਿਮ ਦਾ, ਉਸ ਤੋਂ ਬਾਅਦ ਜਿਮ ਦਾ, ਜਿਮ ਤੋਂ ਬਾਅਦ ਫਿਰ ਆਣ ਕੇ ਆਪਣਾ ਜਿਹੜੇ ਪਸ਼ੂ ਰੱਖੇ ਆ, ਇਹਨਾਂ ਨੂੰ ਚਾਰਾ ਚੂਰਾ ਪਾਉਣ ਦਾ ਜਾਂ ਲਿਆਉਣ ਦਾ, ਇਦਾਂ ਕਰਕੇ ਲਿਆ ਕੇ ਤੇ ਉਸ ਤੋਂ ਬਾਅਦ ਫਿਰ ਰਿਆਜ਼।
ਪੁਰਾਣੇ ਮਾਡਲ ਦੇ ਕੱਪੜੇ ਬਾਅਦ ਚ ਲਿਆਂਦੇ ਜਦੋਂ ਚੜ੍ਹਾਈ ਚੜ੍ਹਨੀ ਸ਼ੁਰੂ ਹੋ ਗਈ, ਜਾਂ ਫਿਰ ਪਹਿਲੇ ਵੀ ਇਸ ਤਰ੍ਹਾਂ ਦੇ ਪਾਉਂਦੇ ਸੀ?
ਨਹੀਂ, ਇਹ ਪਹਿਲਾਂ ਤਾਂ ਮੈਂ ਪਹਿਲਾਂ ਜਿੱਦਾਂ ਇਹ ਉਸਤਾਦ ਕੇਸਰ ਸਿੰਘ ਟਿੱਕੀ ਨੇ।
ਖੁੱਲੀਆਂ ਪੈਂਟਾਂ ਇਸ ਤਰ੍ਹਾਂ, ਹੈ ਨਾ? ਇਹ ਇਸ ਤੋਂ ਬਾਅਦ ਤੋਂ ਹੀ ਆਪਣਾ 2-3 ਸਾਲ ਤੋਂ ਜਿਹੜਾ ਇਸ ਤਰੀਕੇ ਦੇ ਪਾਉਂਦੇ।
ਹਾਂਜੀ,
ਪਹਿਲੇ ਜੀਨਾਂ ਜੂਨਾਂ ਪਾਈਆਂ ਸੀ?
ਪਹਿਲਾਂ ਜੀਨਾਂ।
ਪਹਿਲਾਂ ਜੀਨਾਂ ਪਾਈਆਂ ਸੀ।
ਉਹ ਜਦੋਂ ਫਿਰ
ਹੁਣ ਪਹਿਚਾਣ ਜਿਹੜੀ ਇਸ ਤਰੀਕੇ ਨਾਲ ਬਣ ਗਈ ਹੈ ਇਸ ਕਰਕੇ।
ਹਾਂਜੀ, ਉਹ ਫਿਰ ਉਹਨੂੰ ਜਚਣ ਵੀ ਲੱਗ ਪਿਆ ਨਾ ਲੁੱਕ ਨੂੰ।
ਹਾਂ।
ਹਾਂਜੀ।
ਸੁਪਨਾ ਕੀ ਹੈ?
ਸੁਪਨਾ ਮੇਰਾ ਇਹ ਹੈ ਕਿ ਉਸਤਾਦ ਕੇਸਰ ਸਿੰਘ ਟਿੱਕੀ ਜੀ ਦੱਸਦੇ ਕਿ ਉਹਨਾਂ ਨੇ ਮੇਰੀ ਮਦਦ ਬਹੁਤ ਕੀਤੀ ਹੈ, ਕਿਉਂਕਿ ਜੇ ਅਗਰ ਉਹਨਾਂ ਮੈਨੂੰ ਗਾਉਣਾ ਸਿਖਾਇਆ ਤੇ ਦੁਨੀਆ ਫੇਰ ਹੀ ਮੇਰੇ ਮਗਰ ਆ।
ਬਿਲਕੁਲ।
ਜੇ ਉਹਨਾਂ ਨੇ ਮੈਨੂੰ ਗਲੇ ਮੇਰੇ ਨੂੰ ਕਾਮਯਾਬ ਕੀਤਾ, ਮੈਨੂੰ ਗਾਉਣ ਦਾ, ਫੇਰ ਤਾਂ ਹੀ ਤੇ ਦੁਨੀਆ ਪਸੰਦ ਕਰਦੀ ਹੈ। ਜੇ ਮੇਰੇ ਚ ਕੋਈ ਕਲਾ ਤੇ ਫੇਰ ਹੀ ਪਸੰਦ ਕਰਦੀ ਹੈ, ਉਦਾਂ ਕੌਣ ਕਿਸੇ ਨੂੰ, ਹੈ ਨਾ ਜੀ। ਉਹਨਾਂ ਦਾ ਸੁਪਨਾ ਸੀ ਕਿ ਮੈਨੂੰ ਦੱਸਦੇ ਸੀ, ਕਹਿੰਦੇ ਅਮਰ ਸਿੰਘ ਚਮਕੀਲਾ ਜੀ ਦਾ ਸੁਪਨਾ ਸੀ ਕਿ ਇੱਕ ਆਪਾਂ ਗਰੀਬਾਂ ਵਾਸਤੇ ਸਟੂਡੀਓ ਬਣਾਉਣਾ ਵਾ। ਅੱਛਾ। ਜੋ ਕਿ ਗਰੀਬਾਂ ਦੂਰ ਨਾ ਜਾਣ, ਇੱਥੇ ਆਪਣੇ ਸਟੂਡੀਓ। ਉਸ ਸਮੇਂ ਅੱਜ ਦੇ ਸਟੂਡੀਓ ਮੰਨ ਕੇ ਚੱਲੋ ਬਹੁਤ ਆ, ਘਰ ਘਰ ਸਟੂਡੀਓ, ਉਸ ਸਮੇਂ ਸਟੂਡੀਓ ਬਹੁਤ ਘੱਟ ਸੀ। ਉਹਨਾਂ ਦਾ ਸੁਪਨਾ ਸੀ ਵੀ ਆਪਣੇ ਜਿੱਥੇ ਦਫ਼ਤਰ ਆ ਉੱਥੇ ਸਟੂਡੀਓ ਬਣਾਇਆ ਜਾਵੇ, ਪਰ ਉਹ ਉਹਨਾਂ ਦਾ ਅਧੂਰਾ ਰਹਿ ਗਿਆ। ਪਰ ਉਹਨਾਂ ਮੈਨੂੰ ਗੱਲ ਦੱਸੀ ਔਰ ਇਹ ਮੇਰਾ ਸੁਪਨਾ ਕਿ ਉਸੇ ਦਫ਼ਤਰ ਵਿੱਚ ਆਉਣ ਵਾਲੇ ਸਮੇਂ 'ਚ ਮੇਰਾ ਇਹ ਸੁਪਨਾ ਵਾ ਉੱਥੇ ਸਟੂਡੀਓ ਪਾਉਣ ਦਾ।
ਸਟੂਡੀਓ ਵਿੱਚ ਫਿਰ ਕਮਾਈ ਕਰਨੀ?
ਨਹੀਂ, ਨਹੀਂ, ਇਹ ਗਰੀਬ ਵੇਖੋ ਜੀ, ਕਹਿੰਦੇ ਜ਼ਿੰਦਗੀ 'ਚ ਕੰਮ ਉਹ ਕਰ, ਮਰਨ ਤੋਂ ਬਾਅਦ ਵੀ ਦੁਨੀਆ ਯਾਦ ਕਰੇ, ਇਹ ਬੰਦਾ ਘੈਂਟ ਸੀ। ਕੱਲ੍ਹ ਨੂੰ ਮੰਨ ਲਓ ਮੈਂ ਉੱਥੇ ਸਟੂਡੀਓ ਪਾਉਣਾ, ਜੋ ਚੰਗਾ ਕੰਮ ਕਰਕੇ ਜਾਂਦਾ ਵਾਂ, ਤੇ ਮੇਰੀ ਮਰਨ ਤੋਂ ਬਾਅਦ ਵੀ ਦੁਨੀਆ ਕਹਿਣਗੇ ਯਾਰ ਬੰਦਾ ਘੈਂਟ।
ਕਹਿਣ ਦਾ ਮਤਲਬ ਫ੍ਰੀ ਉਹਨਾਂ ਦੀ ਰਿਕਾਰਡਿੰਗ ਕਰਨੀ ਸਿੰਗਰਾਂ ਦੀ?
ਹਾਂਜੀ, ਗਰੀਬ ਦੀ, ਜਿਹੜਾ ਕੋਈ ਨਹੀਂ ਇਹ ਕਰ ਸਕਦਾ ਉੱਥੇ ਆ ਸਕਦਾ।
ਫਿਰ ਤਾਂ ਸਿੰਗਰ ਬੜੇ ਬਣ ਜਾਣੇ ਜੇ ਫ੍ਰੀ 'ਚ ਹੋ ਗਿਆ ਤੇ ਫਿਰ ਕੀ ਕਰੋਗੇ? ਕੰਮ ਵੰਡਿਆ ਜਾਣਾ ਤੁਹਾਡਾ।
ਹਾਂ, ਮੈਨੂੰ ਗੱਲ ਯਾਦ ਆਈ, ਇਹ ਹੁੰਦਾ ਮੁਕੱਦਰ। ਹਾਂਜੀ। ਚੱਲਣਾ ਨਾ ਚੱਲਣਾ ਇਹ ਮੁਕੱਦਰ ਹੁੰਦੇ ਆ। ਹਾਂਜੀ। ਤੇ ਔਰ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਵਾਂ ਕਿ ਵੇਖੋ ਜੀ, ਇਹ ਜਿਹੜਾ ਕੋਈ ਵੀ ਕੰਮ ਹੈ, ਇਕੱਲਾ ਨਹੀਂ ਬੰਦਾ ਵੱਧ ਸਕਦਾ ਜਿੰਨਾ ਤੱਕ ਸਾਥ ਨਾ ਹੋਵੇ। ਜੀ। ਤੇ ਮੇਰੇ ਪਿੰਡ ਵਿੱਚੋਂ ਆਪਣਾ ਭਰਾ ਵਾ, ਭਰਾ ਹੀ ਮੈਂ ਭਰਾ ਤੋਂ ਵੀ ਵੱਧ ਮੰਨ ਕੇ ਚੱਲੋ, ਮੈਨੂੰ ਮਹਿਸੂਸ ਨਹੀਂ ਹੁੰਦਾ ਕਿ ਮੈਂ ਇਕੱਲਾ ਇਕੱਲਾ ਵਾਂ। ਜੀ। ਟਿੱਕੀ ਉਸਤਾਦ ਜੀ ਦੇ ਜਾਣ ਤੋਂ ਬਾਅਦ ਜਿੱਦਾਂ ਉਹਨਾਂ ਅਮਰ ਸਿੰਘ ਚਮਕੀਲਾ ਜੀ ਦਾ ਸਾਥ ਦਿੱਤਾ, ਤੇ ਮੇਰਾ ਉਹ ਜਿਨ੍ਹਾਂ ਦੀ ਇਸ ਟਾਈਮ ਤੇ ਜ਼ਮੀਨ 'ਚ ਖੜਾ ਜਾਂ ਆਹ ਫਾਰਮ ਤੇ ਖੜਾ, ਜੀ, ਉਹ ਬਾਈ ਨੇ ਮੇਰਾ ਬਹੁਤ ਵਧੀਆ ਸਾਥ ਦਿੱਤਾ। ਉਹਦਾ ਨਾਮ ਹੈ ਦਿਲਸ਼ੇਰ ਸਰਪੰਚ।
ਕਿਆ ਬਾਤ।
ਤੇ ਉਹਨਾਂ ਦਾ ਨਾਮ ਵੀ ਬਹੁਤ ਆ ਪੰਜਾਬ 'ਚ।
ਬਾਹਰ ਦਾ ਕਦੀ ਸਬੱਬ ਬਣਿਆ ਜਾਣ ਦਾ?
ਨਹੀਂ, ਅਜੇ ਨਹੀਂ। ਹਾਂਜੀ, ਵੈਸੇ ਕਾਲ ਵਗੈਰਾ ਆਈ ਸੀ, ਆਹ ਜਿਹੜੇ ਹੁਣ ਮੇਲਾ ਲੱਗਣਾ ਵਾ ਵਿਸਾਖੀ ਦਾ, ਉਦੋਂ ਕਾਲ ਆਈ ਸੀ।
ਵਿਸਾਖੀ ਦਾ?
ਬਾਕੀ ਅਜੇ ਉਹ ਕੀ ਕਹਿੰਦੇ ਇਹਨੂੰ, ਸਾਈ, ਕੀ ਕਹਿੰਦੇ ਹੁੰਦੇ ਇਹਨੂੰ, ਉਹ ਸਾਈ ਵਗੈਰਾ ਨਹੀਂ ਆਈ ਕੋਈ।
ਕਿਹੜੀ ਜਗ੍ਹਾ ਤੇ?
ਕਨਫਰਮ ਨਹੀਂ ਹੈ।
ਕਿਹੜੀ ਜਗ੍ਹਾ ਤੇ?
ਨਿਊਜ਼ੀਲੈਂਡ ਹੀ ਜੀ।
ਨਿਊਜ਼ੀਲੈਂਡ। ਤਿਆਰੀਆਂ ਫਿਰ ਜੇ ਆ ਜਾਵੇ ਸੱਦਾ ਤੇ?
ਹਾਂਜੀ, ਤਿਆਰੀ ਤੁਹਾਨੂੰ ਪਤਾ ਹੀ ਹੈ।
ਚਲੋ, ਆਖਰੀ ਤੇ ਇੱਕ ਗਾਣਾ ਸੁਣਾ ਦਿਓ ਵਧੀਆ ਜਿਹਾ, ਜਿਹੜਾ ਦਿਲ ਨੂੰ ਛੂਹੇ, ਉਸ ਤੋਂ ਬਾਅਦ ਇਜਾਜ਼ਤ ਲਈਏ ਤੁਹਾਡੇ ਕੋਲ।
ਠੀਕ ਹੈ ਜੀ। ਮੇਰਾ ਆਪਦਾ ਸੁਣਾਉਣਾ ਜਿਹੜਾ ਮੈਂ MSR production ਤੇ ਮੇਰਾ ਜਿਹੜਾ ਗੀਤ ਆਇਆ ਵਾ।
ਸੁਣਾ ਦਿਓ, ਸੁਣਾ ਦਿਓ ਜੀ। ਜੀ, ਜੀ, ਜੀ।
ਤੇ ਅੱਗੇ ਵੀ ਉੱਤੇ ਆ ਰਿਹਾ।
ਜੀ।
ਕਾਲੀ ਰੇਂਜ ਭਰੀ ਰਹਿੰਦੀ 24 ਘੰਟੇ ਸੰਦਾਂ ਨਾਲ, ਇਹਨਾਂ ਕੀ ਪਰੌਣੇ ਨੂੰ ਆ ਘੇਰਨਾ। ਰਸ਼ੀਆ ਦੀ ਰਾਣੀ ਬੈਠੀ ਖੱਬੀ ਸੀਟ ਉੱਤੇ, ਜੇ ਮੈਂ ਚਾਹਵਾਂ ਤਾਂ ਲਫਾਫੇ ਵਾਂਗੂ ਉਧੇੜਦਾ। ਵਿਗਾੜਾਂ ਕੀ ਮੈਂ ਦੱਸ ਮਿੱਠੀਏ, ਓ ਅਜੇ ਰਿਸ਼ਤੇਦਾਰੀ ਆ ਤਾਜੀ ਤਾਜੀ, ਵਿਚੋਲਾ ਤਾਂ ਕਈ ਨਿੱਤ ਭੇਜਦੇ। ਓ ਮੇਰੇ ਬੇਬੇ ਬਾਪੂ ਹੁੰਦੇ ਨਹੀਂ ਓ ਰਾਜੀ, ਵਿਚੋਲਾ ਤਾਂ ਕਈ ਨਿੱਤ ਭੇਜਦੇ। ਓ ਮੇਰੇ ਬੇਬੇ ਬਾਪੂ ਹੁੰਦੇ ਨਹੀਂ ਓ ਰਾਜੀ।
ਇੰਟਰਵਿਊ ਤੇ ਗੀਤ ਸੁਣਨ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ, ਅਮਰ ਸਿੰਘ ਚਮਕੀਲੇ ਦੀ ਯਾਦ ਆਉਂਦੀ ਹੈ ਕਿ ਨਹੀਂ ਆਉਂਦੀ, ਕਿਉਂਕਿ ਪ੍ਰਭ ਚਮਕੀਲੇ ਦੇ ਆਵਾਜ਼ ਦੇ ਵਿੱਚ ਸੇਮ ਉਹੋ ਹੀ ਜਾਦੂ ਹੈ, ਉਹੋ ਜਿਹਾ ਹੁਲੀਆ ਹੈ, ਉਹੋ ਜਿਹਾ ਪਹਿਰਈਆ ਵਾ। ਤਾਂ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਖਾਸ ਤਸਵੀਰ ਜਿਹੜੀ ਹੈ ਉਹ ਅਮਰ ਸਿੰਘ ਚਮਕੀਲੇ ਦੀ ਪ੍ਰਭ ਚਮਕੀਲੇ ਦੇ ਵਿੱਚ ਜ਼ਰੂਰ ਨਜ਼ਰ ਆਉਂਦੀ ਪਈ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਰਾਜਾਸਾਂਸੀ।